ਇੱਧਰ ਦੇਖੋ, ਇੱਧਰ ਇੱਧਰ। ਉਹ ਸਾਰੇ ਇੱਧਰ ਕੈਮਰੇ ਵਾਲੇ। ਆਓ ਜੀ, ਆਓ ਜੀ, ਆਓ ਜੀ।
ਨਰਿੰਦਰ ਭਾਈ ਮੋਦੀ।
ਆਉਣਾ ਨਹੀਂ ਜੇ।
ਜਨਤਾ ਪਾਰਟੀ, ਪਾਰਟੀ
ਚਲੋ ਜੀ।
ਨਰਿੰਦਰ ਮੋਦੀ, ਨਰਿੰਦਰ ਭਾਈ ਮੋਦੀ ਪਾਰਟੀ, ਭਾਰਤੀ ਜਨਤਾ ਪਾਰਟੀ।
ਓਏ, ਆ ਫੋਨ ਕਿੱਦਾਂ ਦਵਾ? ਥੱਲੇ ਕਰ, ਥੱਲੇ ਕਰਕੇ ਉੱਤੇ ਹੀ ਵੇਖੀ ਜਾਂਦੇ ਹੀ ਭਰਾਵਾ।
ਸਾਥੀਓ, ਅੱਜ ਜਿਹੜੇ ਕਾਰਨ ਅਸੀਂ ਅੱਜ ਇਕੱਠੇ ਹੋਏ ਆ, ਸਾਡੇ ਬਹੁਤ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਚੁੱਕੀ ਹੈ ਪ੍ਰਧਾਨ ਮੰਤਰੀ ਦੀ, ਇੱਕ ਜ਼ੋਰਦਾਰ ਤਾੜੀਆਂ ਪਹਿਲੇ ਲਾਈਏ ਆਪਾਂ ਉਹਨਾਂ ਵਾਸਤੇ। ਜਿਹੜੇ ਜਿਹੜੇ ਫੈਸਲੇ ਬੈਠ ਕੇ ਧਰਨਾ ਲਾਇਆ ਔਰ ਦੂਜੇ ਪਾਸੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ, ਜਿਨ੍ਹਾਂ ਨੇ ਸਵੇਰੇ ਸਵੇਰੇ ਅੱਜ ਕੱਲ ਸ਼ਪਥ ਗ੍ਰਹਿਣ ਕੀਤੀ ਔਰ ਸਵੇਰੇ ਅੱਠ ਵਜੇ ਆਪਣਾ ਕੰਮ- ਜਿਹੜਾ ਉਹਨਾਂ ਨੇ ਪਹਿਲਾ ਸਾਈਨ, ਅੱਜ ਕ- ਪਹਿਲੀ ਫਾਈਲ ਜਿਹੜੀ ਕੱਲ ਸਹੁੰ ਚੁੱਕੀ ਹੈ ਤੇ ਅੱਜ ਸਵੇਰੇ ਅੱਠ ਵਜੇ ਉਹਨਾਂ ਨੇ ਆਪਣਾ ਕੰਮ ਵੀ ਸ਼ੁਰੂ ਕਰਤਾ ਹੈ ਤੇ ਦੇਸ਼ ਨੂੰ ਉੱਪਰ ਲਿਜਾਣ ਵਾਸਤੇ, ਜਿਹਨੂੰ ਸਾਰਾ ਵਿਸ਼ਵ ਅੱਜ ਜਾਣਦਾ। ਔਰ ਤੁ- ਮੈਂ ਸਮਝਦਾ ਵੀ ਕੱਲ ਸੱਤ ਦੇਸ਼ਾਂ ਦੇ ਜਿਹੜੇ ਕੋਈ ਰ- ਰਾਸ਼ਟਰਪਤੀ ਆਇਆ, ਕੋਈ ਉਪ ਰਾਸ਼ਟਰਪਤੀ ਆਇਆ, ਇਹ ਸਾਡੇ ਵਾਸਤੇ ਬੜੀ ਸਨਮਾਨ ਦੀ ਗੱਲ ਜੇ। ਇਹ ਸਾਡਾ ਮਾਣ ਵਧਾਇਆ ਉਹਨਾਂ ਨੇ ਆ ਕੇ ਵੀ ਸੱਤ ਦੇਸ਼ਾਂ ਦੇ ਉਪ ਰਾਸ਼ਟਰਪਤੀ ਤੇ ਰਾਸ਼ਟਰਪਤੀ ਸ਼ਪਥ ਗ੍ਰਹਿਣ ਸਮਾਰੋਹ ਤੇ ਆਏ ਨੇ। ਔਰ ਮੈਂ ਇੱਕ ਗੱਲ ਦੀ ਹੋਰ ਵਧਾਈ ਦਿਆਂਗਾ ਨਰਿੰਦਰ ਭਾਈ ਮੋਦੀ ਜੀ ਨੂੰ, ਉਹ ਸਾਰੇ ਮੇਰੇ ਜਿਹੜੇ ਕਾਰਜਕਰਤਾ ਆਏ ਨੇ, ਸਾਡੇ ਪੰਜਾਬ ਸਾਨੂੰ ਕਿੰਨਾ ਮਾਣ ਦਿੱਤਾ ਹੈ ਸਾਡੇ ਪੰਜਾਬ ਤੋਂ। ਔਰ ਮੈਂ ਇੱਕ ਹੋਰ ਨਹੀਂ ਹੁੰਦਾ, ਪਰ ਸਿੱਖ ਸਮਾਜ ਦਾ ਇੱਕ ਨੁਮਾਇੰਦਾ ਜਿਹੜਾ ਪੰਜ-
ਸੋ ਨਿਹਾਲ। तीसरी बार बने प्रधानमंत्री नरेंद्र मोदी जी, तीसरी बार बने प्रधानमंत्री। ਮੈਂ ਨਮਨ ਕਰਾਂਗਾ ਜਿਨ੍ਹਾਂ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਣੇ ਨੇ ਕਿ इन्हीं की कृपा से सजे हम हैं।
इन्हीं की कृपा से सजे हम हैं, नहीं तो मुंह से गरीब करोड़ पड़े हैं।
ਬੋਲੇ ਸੋ ਨਿਹਾਲ।
ਇਹਦਾ ਮਤਲਬ ਇਹ ਹੈ ਕਿ ਅੱਜ ਜੇ ਮੈਂ ਆਪਣੇ ਤੇ ਲੈਣਾ, ਪ੍ਰਧਾਨ ਮੰਤਰੀ ਮੋਦੀ ਜੀ ਤੇ ਲੈਣਾ ਕਿ ਜੋ ਕੁਝ ਸਾਨੂੰ ਮਿਲਿਆ ਉਹ ਕਾਰਜਕਰਤਾ ਸ਼ਕਤੀ ਕਰਕੇ ਮਿਲਿਆ, ਨਹੀਂ ਤਾਂ ਸਾਡੇ ਵਰਗੇ ਕਰੋੜਾਂ ਬੰਦੇ ਸੜਕਾਂ ਤੇ ਤੁਰੇ ਫਿਰਦੇ ਨੇ। ਸੋ ਮੇਰਾ ਛੋਟਾ ਭਾਈ ਕਰਮਸ਼ੀਲ ਯੁਵਾ, ਜਿਹਦੇ ਤੇ ਮੈਨੂੰ ਗਰਵ ਹੈ, ਨਾਲ ਹੀ ਸਾਡੇ ਸਵਰਗੀ ਪਿਤਾ, ਬਹੁਤ ਪੁਰਾਣੇ ਸਾਥੀ, ਯੂਥ ਕਾਂਗਰਸ ਦੇ ਪ੍ਰਧਾਨ ਹੋਇਆ ਕਰਦੇ ਸੀਗੇ, ਇਹਦਾ ਫੁੱਲ ਬਣ ਕੇ ਆਏ ਨੇ, ਉਹ ਵੀ ਇੱਥੇ ਬੈਠੇ ਨੇ। ਉਹਨਾਂ ਦੇ ਨਾਲ ਮਹਿਲਾ ਮੋਰਚਾ ਦੀ ਅਧਿਅਕਸ਼ਾ ਮੇਰੀ ਭੈਣ ਸ਼ਰੂਤੀ ਜੀ ਔਰ ਬਹਿਨ ਕਾ ਜੀ, ਜਿਹੜੇ ਭੈਣ ਜੀ ਸਾਡੇ ਮਹਿਲਾ ਮੋਰਚਾ ਪੰਜਾਬ ਦੀ।
ਚੁੱਕੇ ਔਰ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਸ਼੍ਰੀ ਸ਼ਵੇਤ ਮਲਿਕ ਜੀ, ਸਾਡੇ ਵੱਡੇ ਭਰਾ, ਇਹਨਾਂ ਵਾਸਤੇ ਤਾਲੀਆਂ, ਕਿਉਂਕਿ ਇਹ ਕਨਵੀਨਰ ਵੀ ਰਹੇ ਨੇ ਇਸ ਲੋਕ ਸਭਾ ਦੇ। ਸਾਡੇ ਵਿੱਚ ਨਾਰਥ ਤੋਂ ਹੀ।
ਹਾਂਜੀ ਭਾਈ, ਇਹ ਜਿਹੜਾ ਜਸ਼ਨ ਮਨਾਇਆ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ, ਕੱਲ ਸਾਡੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਜੀ ਨੇ ਤੀਜੀ ਵਾਰ ਸ਼ਪਥ ਲਈ ਹੈ ਔਰ ਫਿਰ ਸਾਡੇ ਮੁੜ ਸਾਡੇ ਦੇਸ਼ ਦੀ ਕਮਾਨ ਬੜੇ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਦੇ ਹੱਥ 'ਚ ਆਈ ਹੈ ਔਰ ਮੈਨੂੰ ਵੀ ਮਾਣ ਹਾਸਲ ਹੋਇਆ। ਮੈਂ ਕੱਲ ਉਸ ਸਮਾਰੋਹ ਦੇ ਵਿੱਚ ਜਿਹੜਾ ਸਾਡੇ ਰਾਸ਼ਟਰਪਤੀ ਭਵਨ, ਉੱਥੇ ਜਾਣ ਦਾ ਮੌਕਾ ਮਿਲਿਆ ਔਰ ਬੜਾ ਗਰਵ ਮਹਿਸੂਸ ਹੋਇਆ ਔਰ ਲੋਕਾਂ 'ਚ ਬਹੁਤ ਉਤਸ਼ਾਹ ਹੈ। ਔਰ ਲੋਕਾਂ ਨੂੰ ਜਿਸ ਤਰ੍ਹਾਂ ਸਾਡੇ ਪਿਛਲੇ ਦਿਨਾਂ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਜੀ ਨੇ ਸਾਡੇ ਦੇਸ਼ ਦਾ ਨਾਮ ਵਿਸ਼ਵ ਦੇ ਵਿੱਚ ਬਹੁਤ ਉੱਚਾ ਕੀਤਾ ਔਰ ਇਸੇ ਤਰ੍ਹਾਂ ਸਾਨੂੰ ਉਮੀਦ ਹੈ ਕਿ ਇਸ ਟੈਨਿਓਰ 'ਚ ਸਾਡਾ ਹਿੰਦੁਸਤਾਨ, ਭਾਰਤ ਸਾਡਾ ਵਿਸ਼ਵ ਗੁਰੂ ਬਣੇਗਾ ਪ੍ਰਧਾਨ ਮੰਤਰੀ ਜੀ ਦੇ ਨੇਤਰਤਵ 'ਚ। ਔਰ ਪ੍ਰਧਾਨ ਮੰਤਰੀ ਜੀ ਨੇ ਜੋ ਇੱਕ ਪ੍ਰਣ ਕੀਤਾ ਹੈ ਕਿ ਕਤਾਰ 'ਚ ਖੜੇ ਖੜੇ ਅਖੀਰਲੇ ਵਿਅਕਤੀ ਤੱਕ ਉਹ ਸੁਵਿਧਾਵਾਂ ਪਹੁੰਚਾਉਣਗੇ ਜੋ ਉਹ ਹੱਕਦਾਰ ਹੈ। ਸੋ ਮੈਂ ਆਪਣੇ ਸਾਰੇ ਹਿੰਦੁਸਤਾਨ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇੱਕ ਬੇਨਤੀ ਕਰਦਾ ਕਿ ਆਪਾਂ ਰਲ ਮਿਲ ਕੇ ਆਪਣੇ ਪ੍ਰਧਾਨ ਮੰਤਰੀ ਦਾ ਸਾਥ ਦਈਏ ਤੇ ਜਿਸ ਤਰ੍ਹਾਂ ਉਹਨਾਂ ਨੇ ਇੱਕ ਪ੍ਰਣ ਲਿਆ ਕਿ ਉਹ ਵਿਸ਼ਵ ਗੁਰੂ ਬਣਾਉਣਗੇ, ਆਪਾਂ ਸਾਰੇ ਇਹ ਤੈਅ ਹੈ ਕਿ ਸਾਡਾ ਹਿੰਦੁਸਤਾਨ ਜਿਹੜਾ ਹੈ, ਉਹ ਦਿਨ ਦੁਗਣੀ ਰਾਤ ਚੌਗੁਣੀ ਕਰੇਗਾ।
ਕਾਰਪੋਰੇਸ਼ਨ ਦਾ ਇਲੈਕਸ਼ਨ ਆ ਰਿਹਾ, ਉਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਉਹਦੇ ਵਾਸਤੇ ਆਪਾਂ ਪੂਰੇ ਤਤਪਰ ਹੈ। ਜਿਸ ਤਰ੍ਹਾਂ ਪਿਛਲੀ ਵਾਰ ਸਾਨੂੰ ਆ ਜਿਹੜੇ ਲੋਕ ਸਭਾ ਚੁਣਾਵ ਦੇ ਵਿੱਚ ਸ਼ਹਿਰੀ ਹਲਕਿਆਂ ਦੇ ਵਿੱਚ ਬਹੁਤ ਹੀ ਲੋਕਾਂ ਨੇ ਸਾਨੂੰ ਸਹਿਯੋਗ ਦਿੱਤਾ ਔਰ ਆਪਾਂ ਨੂੰ ਬੜੇ ਭਾਰੀ ਮਤ ਨਾਲ ਆਪਾਂ ਜਿੱਤੇ ਆ, ਭਾਵੇਂ ਨਾਰਥ ਹਲਕਾ ਹੋਵੇ, ਸੈਂਟਰਲ ਹਲਕਾ ਹੋਵੇ ਤੇ ਭਾਵੇਂ ਈਸਟ ਹੋਵੇ, ਔਰ ਵੈਸਟ ਵਿੱਚ ਵੀ ਸਾਨੂੰ ਤੀਹ ਹਜ਼ਾਰ ਤੋਂ ਉੱਤੇ ਵੋਟਾਂ ਮਿਲੀਆਂ ਔਰ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਔਰ ਸਾ- ਸਾਰੇ ਅਸੀਂ ਇੱਕ ਅੱਜ ਰਣਨੀਤੀ ਬਣਾਈ ਹੈ ਔਰ ਉਹ ਰਣਨੀਤੀ ਦੇ ਤਹਿਤ ਅਸੀਂ ਆਪਣੇ ਸਾਡੇ ਕਾਉਂਸਲਰਸ ਜਿਹੜੇ ਨੇ ਇਲੈਕਸ਼ਨ ਲੜਨ ਵਾਸਤੇ ਸਾਡੇ ਕਾਰਜਕਰਤਾ ਬਿਲਕੁਲ ਤਿਆਰ ਨੇ। ਔਰ ਜਿਸ ਤਰ੍ਹਾਂ ਸਾਨੂੰ ਹੁਣ ਭਾਰੀ ਬਹੁਮਤ ਨਾਲ ਲੋਕਾਂ ਨੇ ਸ਼ਹਿਰ ਤੋਂ ਜਿਤਾਇਆ, ਇਸ ਤਰ੍ਹਾਂ ਹੀ ਸਾਡੇ ਕਾਉਂਸਲਰਸ ਵੀ ਸਾਰੇ ਆਪਾਂ ਜਿੱਤ ਕੇ ਤੇ ਮੇਅਰ ਜਿਹੜਾ ਇੱਕ ਭਾਰਤੀ ਜਨਤਾ ਪਾਰਟੀ ਦਾ ਬਣਾਵਾਂਗੇ।
ਅੱਜ ਦਾ ਪ੍ਰੋਗਰਾਮ
ਆਪਣਾ ਨਾਮ ਲੈ
ਦੋ ਮਿੰਟ ਭਾਈ, ਦੋ
ਜੀ,
ਨਾਂ ਦੱਸ ਕੇ ਆਪਣਾ।
ਮਿੰਟ, ਦੋ ਮਿੰਟ, ਇੱਕ ਮਿੰਟ। ਹਾਂਜੀ ਭਾਈ, ਆਪਣਾ ਨਾਮ ਤੇ ਜੀ ਦੱਸ ਕੇ ਅੱਜ ਦਾ ਜਿਹੜਾ ਅ, ਪ੍ਰੋਗਰਾਮ ਕਰਾਇਆ ਗਿਆ।
ਮੇਰਾ ਨਾਮ ਅਸ਼ੋਕ ਮਜੰਦਾ ਜੀ, ਜਨਰਲ ਸੈਕਟਰੀ ਮੰਡਲ ਇਸਲਾਮਾਬਾਦ। ਅੱਜ ਦਾ ਜਿਹੜਾ ਪ੍ਰੋਗਰਾਮ ਆ, ਇਹ ਬਦੀ ਤੇ ਨੇਕੀ ਦੀ ਜਿੱਤ ਹੋਈ ਆ। ਇਹ ਜਿਹੜੇ ਤੀਹ ਪੈਂਤੀ ਚੋਰ ਰਲੇ ਸੀਗੇ, ਇਹ ਉਹਨਾਂ ਦੀ ਜਿੱਤ ਹੋਈ ਆ। ਤੁਹਾਨੂੰ ਤੁਸੀਂ ਦੇਖਿਆ ਹੋਣਾ, ਇੱਕ ਮੋਦੀ ਜੀ ਨੂੰ ਹਰਾਉਣ ਵਾਸਤੇ ਸਾਰਾ ਦੇਸ਼ ਇਹਨਾਂ ਨੇ ਇਕੱਠਾ ਕਰ ਲਿਆ, ਲੇਕਿਨ ਉਹਨਾਂ ਦਾ ਕੋਈ ਵਾਲ ਬਾਂਕਾ ਨਹੀਂ ਕਰ ਸਕਿਆ ਅੱਜ ਤੱਕ। ਅੱਜ ਜਿਹੜਾ ਤੀਜੀ ਵਾਰੀ ਲਗਾਤਾਰ ਪ੍ਰਧਾਨ ਮੰਤਰੀ ਬਣੇ ਨੇ ਨਰਿੰਦਰ ਮੋਦੀ ਜੀ, ਇਹ ਉਹਨਾਂ ਦੇ ਮੂੰਹ ਤੇ ਇੱਕ ਚਪੇੜ ਹੈ, ਜਿਹੜੇ ਕਿ ਬੜੀਆਂ ਆਪਣਾ ਤੜੀਆਂ ਲਾਉਂਦੇ ਸੀ ਐ ਕਿ ਅਸੀਂ ਰਹਿਣ ਨਹੀਂ ਦੇਣਾ ਕੁਝ, ਲੇਕਿਨ ਇੱਕ ਨੜਿੰਨਵੇਂ ਸੀਟਾਂ ਤੇ ਸਿਮਟ ਗਏ ਨੇ ਔਰ ਨੜਿੰਨਵੇਂ ਸੀਟਾਂ ਲੈ ਗਏ। ਉਹਨਾਂ ਨੂੰ ਬੜੀ ਖੁਸ਼ੀ ਹੈ ਵੀ ਚਲੋ ਅਸੀਂ ਇੰਨੇ ਜੋਗੇ ਤੇ ਹੈਗੇ ਆ, ਨੜਿੰਨਵੇਂ ਸੀਟਾਂ ਲੈ ਗਏ ਆ। ਬਾਕੀ ਬੀਜੇਪੀ ਦਾ ਮੁਕਾਬਲਾ ਨਾ ਕਿਸੇ ਨੇ ਅੱਜ ਤੱਕ ਕੀਤਾ ਤੇ ਨਾ ਹੀ ਕੋਈ ਕਰੂਗਾ। ਜੋ ਕੰਮ ਮੋਦੀ ਜੀ ਨੇ ਕੀਤੇ ਆ, ਉਹਨਾਂ ਦੇ ਕੰਮ ਦੇ ਆਧਾਰ ਤੇ ਅੱਜ ਲੋਕਾਂ ਨੇ ਫਤਵਾ ਦਿੱਤਾ। ਔਰ ਅੰਮ੍ਰਿਤਸਰ ਦੇ ਵਿੱਚ ਜਿਹੜੀ ਸੀਟ ਲੜੀ ਸ੍ਰੀ ਤਰਨਜੀਤ ਸਿੰਘ ਸੰਧੂ ਜੀ ਨੇ, ਅੱਜ ਰਿਕਾਰਡ ਮਤਾਂ ਦੇ ਨਾਲ ਉਹਨਾਂ ਨੂੰ ਵੋਟ ਪਈ ਆ। ਅੱਜ ਤੱਕ ਇੰਨੀ ਵੋਟ ਨਹੀਂ ਪਈ, ਲੇਕਿਨ ਕੁਝ ਕਮੀਆਂ ਕਰਕੇ ਪਿੰਡਾਂ ਚੋਂ ਹੀ ਰਹਿ ਗਏ। ਕੋਈ ਗੱਲ ਨਹੀਂ, ਅਗਲੀ ਵਾਰੀ ਸਹੀ। ਲੇਕਿਨ ਸਾਡੀ ਇਹ ਜਿੱਤ ਹੀ ਹੈ ਜਿਹੜੀ ਕਿ ਸ਼ਹਿਰਾਂ 'ਚ ਪੰਜੇ ਕੌਂਸਟੀਚੁਐਂਸੀ ਅਸੀਂ ਲੀਡ ਲਈ ਆ ਔਰ ਅ- ਅੱਗੋਂ ਕਾਰਪੋਰੇਸ਼ਨ ਦੇ ਇਲੈਕਸ਼ਨ ਵਿੱਚ ਵੀ ਸਾਡਾ ਮੇਅਰ ਹੋਏਗਾ ਔਰ ਅਸੀਂ ਸ਼ਾਨ ਦੇ ਨਾਲ ਸਾਰੇ ਸ਼ਹਿਰ 'ਚ ਜਿੱਤਾਂਗੇ ਜੀ।
ਜੀ, ਅੱਜ ਅੱਜ ਦਾ ਜਿਹੜਾ ਪ੍ਰੋਗਰਾਮ ਜਿਹੜਾ ਕਰਵਾਇਆ ਗਿਆ, ਕੀ ਕਹਿਣਾ?
ਅੱਜ ਦਾ ਬੜਾ ਕਾਰਜਕ੍ਰਮ ਇਤਿਹਾਸਿਕ ਕਾਰਜਕ੍ਰਮ ਸੀ, ਕਿਉਂਕਿ ਕੱਲ ਭਾਰਤ ਦੇ ਇਤਿਹਾਸ ਦੇ ਵਿੱਚ ਬਹੁਤ ਸੁਨਹਿਰੀ ਅਕਸ਼ਰਾਂ 'ਚ ਅਗਰ ਕੋਈ ਨਾਂ ਲਿਖਿਆ ਜਾਏਗਾ, ਉਹ ਨਰਿੰਦਰ ਭਾਈ ਮੋਦੀ ਦਾ, ਜਿਹੜੇ ਤੀਸਰੀ ਵਾਰ ਲਗਾਤਾਰ ਪ੍ਰਧਾਨ ਮੰਤਰੀ ਬਣਦੇ ਪਏ ਹੈ ਔਰ ਇੱਕ ਬਹੁਤ ਵੱਡੀ ਮੈਜੋਰਟੀ ਦੇ ਨਾਲ ਉਹਨਾਂ ਨੇ ਇਹ ਸਰਕਾਰ ਬਣਾਈ ਹੈ। ਔਰ ਪਿਛਲੇ ਦਸ ਸਾਲ ਦੇ ਕੀਤੇ ਕੰਮਾਂ ਤੇ ਲੋਕਾਂ ਨੇ ਮੋਹਰ ਲਾਈ, ਕਿਉਂਕਿ ਜੋ ਵਿਕਾਸ ਦਾ ਕੰਮ, ਜੋ ਭਾਰਤੀ ਅਰਥ ਵਿਵਸਥਾ ਦਾ ਕੰਮ, ਜੋ ਸਾਡੀ ਸੁਰੱਖਿਆ ਦਾ ਕੰਮ, ਚਾਹੇ ਉਹ ਵਿਦੇਸ਼ਾਂ ਦੇ ਵਿੱਚ ਸਾਡੇ ਨਾਗਰਿਕ ਫਸੇ ਹੋਣ, ਚਾਹੇ ਯੂਕਰੇਨ ਦੀ ਜੰਗ ਹੋਵੇ, ਐਸੇ ਅਨੇਕਾਂ ਉਦਾਹਰਣ ਨੇ, ਚਾਹੇ ਅਫਗਾਨਿਸਤਾਨ ਦੇ ਵਿੱਚ ਸਾਡੇ ਸਿੱਖ ਪਰਿਵਾਰਾਂ ਦੇ ਮਦਦ ਦਾ ਕੰਮ, ਔਰ ਉਸ ਗੱਲਾਂ ਸਾਰੀਆਂ ਦੇ ਉੱਤੇ ਮੋਹਰ ਲਾਈ ਭਾਰਤ ਦੀ ਜਨਤਾ ਨੇ। ਔਰ ਖਾਸ ਕਰ ਅੰਮ੍ਰਿਤਸਰ ਸ਼ਹਿਰ ਦੀਆਂ ਸਾਰੀਆਂ ਸੀਟਾਂ ਤੋਂ ਅਸੀਂ ਬੜੀ ਦੇਰ ਬਾਅਦ ਇੰਨੇ ਭਾਰੀ ਬਹੁਮਤ ਦੇ ਨਾਲ ਜਿੱਤ ਕੇ ਨਿਕਲੇ ਹਾਂ। ਮੈਂ ਉੱਥੇ ਸਾਰੇ ਕਾਰਜਕਰਤਾ ਨੂੰ ਨਮਨ ਕਰਦਾ, ਕਿਉਂਕਿ ਇਹ ਕਾਰਜਕਰਤਾ ਦੀ ਹੀ ਦੇਣ ਹੈ ਕਿ ਅੱਜ ਭਾਰਤੀ ਜਨਤਾ ਪਾਰਟੀ ਇੱਕ ਐਡੇ ਵੱਡੇ ਸਿਖਰ ਤੇ ਪਹੁੰਚੀ ਔਰ ਸਾਡੇ ਵਿੱਚੋਂ ਹੀ ਨਿਕਲਿਆ ਇੱਕ ਕਾਰਜਕਰਤਾ ਨਰਿੰਦਰ ਭਾਈ ਮੋਦੀ ਕਿਸੇ ਕੋਈ ਰਾਜ ਪਰਿਵਾਰ 'ਚ ਨਹੀਂ ਜੰਮਿਆ, ਕੋਈ ਕਿਸੇ ਬੜੀ ਵੱਡੀ ਫੈਮਿਲੀ ਚੋਂ ਨਹੀਂ ਆਇਆ, ਕੋਈ ਨਹਿਰੂ ਗਾਂਧੀ ਪਰਿਵਾਰ ਚੋਂ ਨਹੀਂ, ਇੱਕ ਸਧਾਰਨ ਕਾਰਜਕਰਤਾ ਭਾਰਤੀ ਜਨਤਾ ਪਾਰਟੀ ਦਾ, ਜਿਹੜਾ ਦਰੀਆਂ ਵਿਛਾਉਣ ਵਾਲੇ ਦਾ ਕਾਰਜਕਰਤਾ ਸੀ, ਉਹ ਅੱਜ ਚੱਲ ਕੇ ਉੱਠ ਕੇ ਤੀਸਰੀ ਵਾਰ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ। ਇਹ ਇੱਕ ਡੈਮੋਕ੍ਰੇਸੀ ਦੀ ਜਿੱਤ ਹੈ, ਇਹ ਭਾਰਤ ਦੀ ਜਿੱਤ ਹੈ। ਮੈਂ ਸਾਰੇ ਹਿੰਦੁਸਤਾਨ ਵਾਸੀਆਂ ਨੂੰ, ਖਾਸ ਕਰਕੇ ਅੰਮ੍ਰਿਤਸਰ ਸ਼ਹਿਰ ਦੇ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਧੰਨਵਾਦ ਵੀ ਕਰਦਾ ਔਰ ਵਧਾਈ ਵੀ ਦਿੰਦਾ ਕਿ ਐਸਾ ਯਸ਼ਸਵੀ ਪ੍ਰਧਾਨ ਮੰਤਰੀ ਸਾਨੂੰ ਬਾਰ-ਬਾਰ ਮਿਲਿਆ। ਸੋ ਭਾਰਤ ਮਾਤਾ ਕੀ ਜੈ, ਜੈ ਹਿੰਦ, ਜੈ ਭਾਰਤ। ਤਕਰੀਬਨ ਅੰਮ੍ਰਿਤਸਰ ਦੀਆਂ ਤਿੰਨ ਵਿਧਾਨ ਸਭਾ ਬੜੇ ਅੱਛੇ ਮਾਰਜਨ ਤੋਂ ਜਿੱਤੀਆਂ ਨੇ ਔਰ ਦੋ ਵਿਧਾਨ ਸਭਾ ਦੇ ਵਿੱਚ ਵੀ ਸਾਡਾ ਪ੍ਰਦਰਸ਼ਨ ਬਹੁਤ ਹੀ ਵਧੀਆ ਰਿਹਾ ਔਰ ਅੰਮ੍ਰਿਤਸਰ ਸ਼ਹਿਰ ਅਸੀਂ ਬੜੇ ਅੱਛੇ ਮਾਰਜਨ ਤੋਂ ਜਿੱਤਿਆ। ਔਰ ਬਹੁਤ ਸਾਰੀਆਂ ਵਾਰਡਾਂ ਅਗਰ ਅਸੀਂ ਗਿਣਤੀ ਕਰੀਏ ਤੇ ਮੈਕਸਿਮਮ ਵਾਰਡਾਂ, ਪੰਜਾਹ ਤੋਂ ਉੱਤੇ ਵਾਰਡਾਂ ਜਿਹੜੀਆਂ ਉਹ ਭਾਰਤੀ ਜਨਤਾ ਪਾਰਟੀ ਦੇ ਖਾਤੇ 'ਚ ਗਈਆਂ ਔਰ ਆਉਣ ਵਾਲਾ ਮੇਅਰ ਵੀ ਭਾਰਤੀ ਜਨਤਾ ਪਾਰਟੀ ਦਾ ਬਣੇਗਾ, ਕਿਉਂਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਇੰਨੀ ਦੇਰ ਤੋਂ ਉਹਨਾਂ ਨੂੰ ਪਹਿਲਾਂ ਹੀ ਅੰਦਾਜ਼ਾ ਹੋ ਗਿਆ ਸੀ ਕਿ ਉਹਨਾਂ ਦੀ ਇੱਥੋਂ ਕਾਉਂਸਲਰ ਨਹੀਂ ਜਿੱਤਣ ਵਾਲੇ, ਮੇਅਰ ਨਹੀਂ ਬਣਨ ਵਾਲਾ, ਕਾਰਪੋਰੇਸ਼ਨ ਨਹੀਂ ਬਣਨ ਵਾਲੀ। ਉਹ ਲੋਕਤੰਤਰ ਦੀ ਹੱਤਿਆ ਕਰਦੇ ਰਹੇ। ਡੇਢ ਸਾਲ ਤੋਂ ਸਾਡੀ ਕਾਰਪੋਰੇਸ਼ਨ ਭੰਗ ਸੀ, ਉਹਨੂੰ ਇਹਨਾਂ ਨੇ ਦੁਬਾਰਾ ਇਲੈਕਸ਼ਨ ਨਹੀਂ ਕਰਾਏ ਔਰ ਡਰਦੇ ਪਏ ਨੇ ਔਰ ਅੱਜ ਵੀ ਡਰਦੇ ਪਏ ਨੇ। ਮੈਨੂੰ ਅੰਦੇਸ਼ਾ ਹੈ ਕੁਛ ਨਾ ਕੁਛ ਜ਼ਰੂਰ ਗੜਬੜ ਕਰਨਗੇ ਤਾਂ ਕਿ ਇਲੈਕਸ਼ਨ ਅੱਗੇ ਕਰ ਸਕਣ, ਲੇਕਿਨ ਸਾਡਾ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਕੈਡਰ ਬਿਲਕੁਲ ਤਿਆਰ ਹੈ। ਅਗਰ ਇਹ ਹਫਤੇ ਬਾਅਦ ਵੀ ਇਲੈਕਸ਼ਨ ਕਰਾਉਂਦੇ, ਭਾਰਤੀ ਜਨਤਾ ਪਾਰਟੀ ਬੜੇ ਭਾਰੀ ਬਹੁਮਤ ਦੇ ਨਾਲ ਜਿੱਤੇਗੀ।